ਹਾਂਜੀ, ਕਿੱਦਾਂ ਸਾਰੇ? ਤੇ ਅੱਜ ਅਸੀਂ ਚੱਲੇ ਥੋੜ੍ਹਾ ਜਿਹਾ ਘੁੰਮਣਾ, ਥੋੜ੍ਹਾ ਜਿਹਾ ਇੱਥੇ ਝੀਲ ਹੈ 10-15 ਕਿਲੋਮੀਟਰ ਦੂਰ ਇੱਥੋਂ ਜਿੱਥੇ ਮੈਂ ਰਹਿੰਦਾ, ਜਿਸ ਸ਼ਹਿਰ ਦੇ ਵਿੱਚ ਮੈਂ, ਤੇ ਇੱਥੋਂ 10-15 ਕਿਲੋਮੀਟਰ ਦੂਰ ਇੱਕ ਝੀਲ ਹੈ ਤੇ ਅੱਜ ਚੱਲੇ ਅਸੀਂ ਉੱਥੇ। ਇਹ ਸਾਡੇ ਦੋਸਤ ਹੈ ਕੁਛ ਇੱਥੋਂ ਦੇ, ਇਹ ਇੱਧਰ ਸਾਡੇ ਹੋਰ ਵੀ ਸਾਥੀ ਹੈਗੇ ਨਾਲ। ਤੇ ਠੀਕ ਹੈ, ਚੱਲਦੇ ਹਾਂ। ਇਹ ਮੁੰਡੇ
ਭੈਣ ਚੋਦ ਇਹ ਵੀ ਕਿੰਨਾ ਮੂਰਖ ਬਣ ਗਿਆ ਮੇਰਾ ਵੀ ਹੈ।
ਤੇ ਇਹ ਨਾ ਸਾਡੇ ਦੋਸਤ ਹੈ Serbia ਦੇ, ਇੱਥੋਂ ਦੇ ਲੋਕਲ ਬੰਦੇ ਆ ਇਹ, ਇਹਦੇ ਨਾਲ ਸਾਡੀ ਯਾਰੀ ਦੋਸਤੀ ਹੈ ਤੇ ਬਹੁਤ ਹੀ ਨਾਈਸ ਬੰਦੇ ਆ। ਇੱਕ ਇਹ ਹੈ ਤੇ ਇੱਕ ਗੱਡੀ ਜਿਹੜੀ ਮੂਹਰੇ ਜਾ ਰਹੀ ਹੈ ਉਹ ਵੀ ਮਤਲਬ ਸਾਡੇ ਦੋਸਤ ਹੈ ਬਣੇ ਇੱਥੇ ਦੇ Serbia ਦੇ, ਬਹੁਤ ਹੀ ਵਧੀਆ ਬੰਦੇ ਆ। ਤੇ ਇਹ ਹੈ ਰਵੀ ਤੇ ਰਾਜੂ। ਰਵੀ ਕਿਹੜਾ ਪਿੰਡ ਹੈ?
ਚੰਡੀਗੜ੍ਹ।
ਚੰਡੀਗੜ੍ਹ। ਰਾਜੂ?
ਪਾਕਿਸਤਾਨ।
ਪਾਕਿਸਤਾਨ।
ਲਾਹੌਰ।
ਤੇ ਰਾਜੂ ਮੁੰਡਾ ਮਜਾਰੀ ਦਾ, ਇਹਨੂੰ ਚੜ੍ਹ ਗਈ ਮਜਾਰੀ ਵਾਲਾ ਨਸ਼ਾ, ਉਤਰਦਾ ਨਹੀਂ ਹੈਗਾ ਇਹਦਾ। ਤੇ ਹਾਂਜੀ, ਜਿੱਦਾਂ ਕਿ ਅੱਜ ਅਸੀਂ ਚੱਲੇ ਥੋੜ੍ਹਾ ਜਿਹਾ ਘੁੰਮਣ, ਸਾਨੂੰ ਪਤਾ ਲੱਗਿਆ ਕਿ ਇੱਥੇ ਝੀਲ ਹੈ ਇੱਕ, ਜਿੱਦਾਂ ਕਿ ਚੰਡੀਗੜ੍ਹ ਦੀ ਇੱਕ ਸੁਖਨਾ ਝੀਲ ਹੈ, ਸੁਪਨਾ ਝੀਲ ਹੈ, ਸੁਖਨਾ ਝੀਲ ਕਿਆ ਕਹਿੰਦੇ ਇਹਨੂੰ?
ਸੁਖਨਾ ਲੇਕ।
ਸੁਖਨਾ ਲੇਕ ਹੈ। ਜਿੱਦਾਂ ਸੁਖਨਾ ਲੇਕ ਹੈ ਚੰਡੀਗੜ੍ਹ ਦੀ, ਤੇ ਇੱਥੇ ਦੀ ਜਿਹੜੀ ਬੋਰ ਸਿਟੀ ਹੈ ਉਹਦੀ ਵੀ ਇੱਕ ਆਪਣੀ ਝੀਲ ਹੈ। ਅਸੀਂ ਪਹਿਲਾਂ ਵੀ ਮੈਂ ਇੱਕ ਵਾਰ ਇੱਥੇ ਗਿਆ, ਕਾਫੀ ਜ਼ਿਆਦਾ ਠੰਡ ਸੀ ਉਸ ਟਾਈਮ, ਤਾਂ ਇੰਨਾ ਜ਼ਿਆਦਾ ਮਜ਼ਾ ਨਹੀਂ ਆਇਆ। ਤੇ ਅੱਜ ਕੱਲ੍ਹ ਜਿੱਦਾਂ ਕਹਿੰਦੇ ਵੀ ਗਰਮੀਆਂ ਦਾ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਇੱਥੇ ਰਸ਼ ਹੁੰਦਾ, ਤੇ ਹੁਣ ਚੱਲ ਕੇ ਦੇਖਦੇ ਹਾਂ। ਠੀਕ ਹੈ ਜੀ। ਤੇ ਹੁਣ ਅਸੀਂ ਬਹੁਤ ਹੀ ਜ਼ਿਆਦਾ ਕੋਲ ਪੁੱਜ ਗਏ ਝੀਲ ਦੇ, ਥੋੜ੍ਹੀ ਦੇਰ ਨੂੰ ਅਸੀਂ ਉੱਥੇ ਪੁੱਜ ਜਾਣਾ। ਥੋੜ੍ਹੇ ਥੋੜ੍ਹੇ ਮਿਊਜ਼ਿਕ ਵੀ ਵੱਜੀ ਜਾਂਦਾ ਤੇ ਇਹਨਾਂ ਨੇ ਗਾਣੇ ਲਾਏ, ਇਹ ਸਾਨੂੰ ਸਮਝ ਨਹੀਂ ਆਉਂਦੇ। ਜਿਹੜੇ ਭਾਈ ਸਾਹਿਬ ਸਾਡੇ ਨਾਲ ਗੱਡੀ ਚਲਾ ਰਹੇ ਆ, ਇਹਨਾਂ ਨੂੰ ਸਾਡੀ ਗੱਲ ਸਮਝ ਨਹੀਂ ਆਉਂਦੀ, ਸਾਨੂੰ ਇਹਨਾਂ ਦੀ ਨਹੀਂ ਆਉਂਦੀ। ਇਸ ਕਰਕੇ ਅਸੀਂ ਚੁੱਪ ਚੁੱਪ ਆ ਸਾਰੇ। ਅਸੀਂ ਸੋਚੀ ਜਾਂਦੇ ਵੀ ਗੱਲ ਕਰੀਏ ਤਾਂ ਕਿਆ ਕਰੀਏ। ਜਿੱਦਾਂ ਕਿ ਪਿੱਛੇ ਮੁੰਡੇ ਦੋ ਬੈਠੇ ਆ ਸਾਡੇ, ਉਹ ਵੀ ਆਪਣੇ ਆਪਣੇ ਫੋਨਾਂ ਦੇ ਵਿੱਚ ਲੱਗ ਗਏ। ਹੁਣ ਅਸੀਂ ਪੁੱਜ ਗਏ ਝੀਲ ਤੇ, ਤੇ ਥੋੜ੍ਹਾ ਇੱਥੇ ਘੁੰਮਣਾ ਫਿਰਨਾ, ਇੰਜੋਏ ਕਰਨਾ। ਮੈਨੂੰ ਲੱਗਦਾ ਕਿ ਅਸੀਂ ਥੋੜ੍ਹਾ ਜਿਹਾ ਸਮਾਨ ਲੈ ਕੇ ਆਏ ਵੇ ਆ, ਜਿੱਦਾਂ ਕੁਛ ਇੱਥੇ ਪਕਾ ਕੇ ਖਾਣਾ ਆਪ, ਮੈਨੂੰ ਲੱਗਦਾ। ਤੇ ਇੱਥੇ ਦਾ ਕੁਛ ਝੀਲ ਦਾ ਨਜ਼ਾਰਾ ਹੈ। ਇਹ ਇੱਥੇ ਤੁਸੀਂ ਨਹਾ ਵੀ ਸਕਦੇ ਆ।
ਤੇ ਇਸ ਸਾਈਡ ਤੇ ਇਹ ਸਾਰੇ ਹੋਟਲ ਲੱਗਦੇ ਆ ਮੈਨੂੰ। ਮੈਨੂੰ ਵੀ ਪਤਾ ਨਹੀਂ ਕਿ ਹੋਟਲ ਹੋਈ ਆ ਜਾਂ ਫਿਰ। ਤੇ ਥੋੜ੍ਹਾ ਜਿਹਾ ਉਤਰਾਈਆਂ ਚੜ੍ਹਾਈਆਂ ਜਿੱਦਾਂ ਅਪ ਡਾਊਨ ਜਿਹਾ ਥੋੜ੍ਹਾ ਜਿਹਾ ਏਰੀਆ ਇਹ। ਇੱਥੇ ਸਾਹਮਣੇ ਪਾਣੀ ਹੈ, ਕਿਸ਼ਤੀਆਂ ਕੁਸ਼ਤੀਆਂ ਵੀ ਹੈਗੀਆਂ। ਜੇ ਦਿਲ ਕੀਤਾ ਤਾਂ ਅਸੀਂ ਨਹਾ ਵੀ ਸਕਦੇ ਇੱਥੇ, ਪਰ ਮੈਂ ਤਾਂ ਉੱਦਾਂ ਨਹਾ ਨੂਹ ਕੇ ਆਇਆ, ਮੇਰਾ ਕੋਈ ਇਰਾਦਾ ਨਹੀਂ ਨਹਾਉਣ ਦਾ ਇੱਥੇ। ਬਾਕੀ ਤੁਸੀਂ ਜੇ ਨਹਾਉਣਾ ਚਾਹੁੰਦੇ ਤਾਂ ਨਹਾ ਸਕਦੇ ਆ। ਇਹ ਸਾਡੇ ਸਾਰੇ ਬੰਦੇ ਜਿੰਨੇ ਵੀ ਆ ਕੱਪੜਿਆਂ ਦੇ ਵਿੱਚ, ਇਹ ਸਾਡੇ ਹੀ ਹੈ। ਤੇ ਬਾਕੀ ਜਿਹੜੇ ਤੁਸੀਂ ਹੋਰ ਬੰਦੇ ਦੇਖਦੇ, ਉਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ। ਤੇ ਹੁਣ ਅਸੀਂ ਸ਼ਾਇਦ ਜਗ੍ਹਾ ਲੱਭ ਰਹੇ ਕਿਤੇ ਬੈਠਣ ਨੂੰ।
ਮਾਹੌਲ ਖੁੱਲਾ।
ਵੋਟਰ ਵਾਲਾ ਆਣਾ ਵਿੱਚ, ਮੈਂ ਅਪਲੋਡ ਵੀ ਕਰ ਦੇਣੀ YouTube ਤੇ।
ਨੋ ਪ੍ਰੋਬਲਮ, ਕਰ ਦਿਓ।
ਅੱਛਾ, ਤੇ ਇਹ ਵੋਟਰ ਭਾਜੀ ਹੈ ਸਾਡੇ, ਇਹ ਵੀ ਮੁੰਡਾ ਚੰਡੀਗੜ੍ਹ ਦਾ ਹੀ ਹੈ। ਅੱਛਾ, ਇਹ ਹੈ ਸਾਡਾ ਮੇਨ ਬੰਦਾ ਸੈਦਨ ਸੈਨਦ ਅਲੀ।
ਸੈਨਦ ਅਲੀਆ।
ਅਲੀਆ, ਸੈਨਦ ਅਲੀਆ। ਤੇ ਇਹ ਇਹਨਾਂ ਦੇ ਕਜ਼ਨ ਬ੍ਰਦਰ ਹੈ ਜਾਂ ਕਿਸੇ ਵੀ ਤਰੀਕੇ ਦੇ, ਹਾਂ, ਮਤਲਬ ਬਹੁਤ ਹੀ ਜ਼ਿਆਦਾ ਨਾਈਸ ਬੰਦੇ ਆ ਇਹ।
बेल्जियम से।
ਇਹਨਾਂ ਨੂੰ ਅਸਲ ਵਿੱਚ ਸਾਡੀ ਗੱਲ ਸਮਝ ਨਹੀਂ ਆਉਂਦੀ।
काय कोसी दोबर।
ਅੱਛਾ, ਇਹਨਾਂ ਨੂੰ ਜਿੱਦਾਂ ਤੁਹਾਡੀ ਇਹਦੀ ਭਾਸ਼ਾ ਸਰਬੀਅਨ ਹੈ, ਇਹ ਸਰਬੀਅਨ ਭਾਸ਼ਾ ਬੋਲਦੇ, ਤੇ ਮੈਂ ਜਿੱਦਾਂ ਬੋਲ ਰਿਹਾ ਮੈਂ ਉਹੀ ਭਾਸ਼ਾ ਬੋਲਦਾ। ਇਹਨਾਂ ਨੂੰ ਸਾਡੀ ਗੱਲ ਬਿਲਕੁਲ ਨਹੀਂ ਸਮਝ ਆਉਂਦੀ ਤੇ ਸਾਨੂੰ ਇਹਨਾਂ ਦੀ ਗੱਲ ਨਹੀਂ ਸਮਝ ਆਉਂਦੀ। ਬਸ ਇਸ਼ਾਰਿਆਂ ਦੇ ਵਿੱਚ ਇਹ ਗੱਲਬਾਤ ਕਰਕੇ ਜਿੱਦਾਂ ਵੀ ਆਪਣਾ ਟਾਈਮ ਗੁਜ਼ਾਰਾ ਕਰੀ ਜਾਂਦੇ ਅਸੀਂ।
ਓਕੇ।
ਕੁਛ ਮੇਰੇ ਕੋ ਫੜਾ ਦੋ, ਕਿਆ ਸਮਾਨ ਹੈ? ਹਾਂ, ਬਸ ਇਹ ਤੋਂ ਜ਼ਿਆਦਾ ਨਹੀਂ ਮੇਰੇ ਤੋਂ ਚੱਕ ਹੋਣਾ। ਫੜਾ ਫੜਾ ਦੇ। ਤੇ ਕੁਛ ਇਸ ਤਰੀਕੇ ਦਾ ਜਿਹੜਾ ਸਾਡਾ ਬਾਰਬੀਕਿਊ ਬਣ ਕੇ ਤਿਆਰ ਹੋਣ ਲੱਗ ਗਿਆ, ਦੇਖ ਸਕਦੇ ਆ ਤੁਸੀਂ। ਇਹਦੀ ਕਾਫੀ ਜ਼ਿਆਦਾ ਸੋਹਣੀ ਖੁਸ਼ਬੂ ਆਈ ਜਾਂਦੀ ਮੈਨੂੰ ਹੁਣ ਤੱਕ। ਹਲੇ ਇਹਦਾ ਹੋਰ ਵੀ ਕਾਫੀ ਜ਼ਿਆਦਾ ਕੰਮ ਰਹਿੰਦਾ ਤੇ ਉਹ ਵੀ ਨਿਪਟਾਵਾਂਗੇ।
ਹਾਂ।
ਦੋਬਰ।
Chili.
ਚੀਨੀ।
Dobar chilli.
I love
chilli, ਹਾਂ।
इससे बाद में
ਤੇ ਹੁਣ ਸਾਡਾ ਬਾਰਬੀਕਿਊ ਬਣ ਕੇ ਤਿਆਰ ਹੋਣ ਲੱਗ ਗਿਆ। ਇਹਦੇ ਉੱਪਰ ਹਰੀਆਂ ਮਿਰਚਾਂ, ਲਾਲ ਮਿਰਚਾਂ ਪਾ ਦਿੱਤੀਆਂ।
ਕਿਵੇਂ ਆ? ਕੋਕੀ ਸੁਣਾ ਕੋਕੀ ਕਿਲੋ।
ਬਣਾਓ, ਬਣਾਓ ਵਧੀਆ ਤਰੀਕੇ ਨਾਲ। ਬਈ ਇੱਕ ਗੱਲ ਹੈਗੀ ਆ, ਇਹ ਲੋਕ ਬਿਲਕੁਲ ਇੰਜੋਏ ਕਰਦੇ ਆ ਜ਼ਿੰਦਗੀ ਨੂੰ, ਠੀਕ ਹੈ। ਤੇ ਅੱਧੇ ਘੁੰਮਣਾ ਫਿਰਨਾ ਚਾਹੀਦਾ, ਮਹੀਨੇ 'ਚ ਇੱਕ ਅੱਧੀ ਵਾਰ ਤਾਂ ਜ਼ਰੂਰ ਕਿਤੇ ਨਾ ਕਿਤੇ ਸਾਨੂੰ ਜਾਣਾ ਚਾਹੀਦਾ।
ਤੇ ਹੁਣ ਅਸੀਂ ਜਿੱਦਾਂ ਕਿ ਆ ਗਿਆ ਮੈਂ ਝੀਲ ਤੇ, ਇਹੀ ਝੀਲ ਆ ਉਹ ਜਿੱਥੇ ਮੈਂ ਕਾਫੀ ਦਿਨ ਤੋਂ ਸੋਚ ਰਿਹਾ ਤਾ ਇੱਥੇ ਆਉਣ ਦੀ, ਪਰ ਅੱਜ ਪ੍ਰੋਗਰਾਮ ਬਣ ਗਿਆ। ਜਿਹੜੇ ਸਾਡੇ ਦੂਜੇ ਮੁੰਡੇ ਹੋਰ ਵੀ ਤੁਹਾਨੂੰ ਦੱਸੇ ਮੈਂ, ਉਹਨਾਂ ਦਾ ਪ੍ਰੋਗਰਾਮ ਬਣ ਗਿਆ, ਕਹਿੰਦੇ ਝੀਲ ਤੇ ਜਾ ਕੇ ਆਉਣਾ ਸਾਰਿਆਂ ਨੇ, ਤੇ ਮੈਂ ਪੁੱਜ ਗਿਆ। ਤੇ ਉਸ ਸਾਈਡ ਤੇ ਤੁਸੀਂ ਥੋੜ੍ਹਾ ਜਿਹਾ ਦੇਖ ਸਕਦੇ ਹੋ, ਉੱਧਰ ਕਾਫੀ ਲੋਕ, ਰਸ਼ ਕਾਫੀ ਜ਼ਿਆਦਾ ਇੱਥੇ। ਪਰ ਮੈਂ ਜਿੱਥੇ ਵੀਡੀਓ ਰਿਕਾਰਡ ਕਰ ਰਿਹਾ, ਮੈਂ ਥੋੜ੍ਹਾ ਸਾਈਡ ਤੇ ਆ ਕੇ ਵੀਡੀਓ ਰਿਕਾਰਡ ਕਰ ਰਿਹਾ, ਕਿਉਂਕਿ ਹੁਣ ਇੱਥੇ ਇੱਦਾਂ ਚੰਗਾ ਨਹੀਂ ਲੱਗਦਾ। ਪਤਾ ਨਹੀਂ ਕੋਈ ਜਿੱਦਾਂ ਕਿ ਹੁਣ ਇੱਥੇ ਦੇ ਲੋਕਲ ਜਿਹੜੇ ਲੋਕ ਹੈ ਉਹ ਬੈਠੇ ਆ, ਨਹਾ ਰਹੇ ਆ, ਤੇ ਦੇਖੋ ਇੱਥੇ ਕਿਸੇ ਦੇ ਹੱਥ 'ਚ ਫੋਨ ਨਹੀਂ ਹੈ, ਕੋਈ ਵੀਡੀਓ ਨਹੀਂ ਬਣਾ ਰਿਹਾ ਜਿੱਦਾਂ। ਫਿਰ ਮੈਂ ਇਸ ਕਰਕੇ ਵੀ ਥੋੜ੍ਹਾ ਸੋਚੀ ਜਾਂਦਾ ਕਿ ਮੈਨੂੰ ਵੀਡੀਓ ਬਣਾਉਣੀ ਚਾਹੀਦੀ ਕਿ ਨਹੀਂ, ਕਿਉਂਕਿ ਇਹ ਲੋਕ ਇੱਥੇ ਮੌਜ ਮਸਤੀ ਵਾਸਤੇ ਆਉਂਦੇ ਆ, ਥੋੜ੍ਹਾ ਰਿਲੈਕਸ ਫੀਲ ਕਰਨ ਵਾਸਤੇ ਆਉਂਦੇ ਆ, ਤਾਂ ਆਪਣਾ ਇਹ ਉਸੀ ਕੰਮ ਵੱਲ ਧਿਆਨ ਦਿੰਦੇ। ਹੁਣ ਜਿੱਦਾਂ ਸਾਡੇ ਲੋਕ ਹੁੰਦੇ ਆ ਕਿ ਵੀਡੀਓ ਵੀ ਨਾਲ ਬਣਾਉਂਗੇ, ਉਹ ਸਾਰੇ ਕੰਮ ਅਸੀਂ ਇਕੱਠੇ ਕਰਨ ਲੱਗ ਜਾਂਦੇ ਆ। ਤੇ ਇਸ ਤਰ੍ਹਾਂ ਦੇ ਕੁਛ ਲੋਕ ਬੈਠੇ ਆ ਸਾਰੇ ਪਾਸੇ, ਕਾਫੀ ਜ਼ਿਆਦਾ ਵਧੀਆ ਲੱਗ ਰਿਹਾ ਜੀ। ਹਾਂਜੀ, ਤੇ ਇਹ ਕਰ ਰਿਹਾ ਇੰਜੋਏ ਫੁੱਲ। ਇੱਦਾਂ ਹੋਣਾ ਚਾਹੀਦਾ, ਪਿਕਨਿਕ ਤੇ ਆਏ ਤਾਂ ਪਿਕਨਿਕ ਵਾਂਗੂ ਹੋਣਾ ਚਾਹੀਦਾ। ਰੱਖਿਆ ਸੀ ਮਸ਼ਰੂਮ, ਇਹ ਬਣ ਗਏ ਮਸ਼ਰੂਮ। ਇਹ ਤੇ ਪਹਿਲਾਂ ਬਣਾਇਆ ਚਿਕਨ ਥੋੜ੍ਹਾ ਜਿਹਾ, ਤੇ ਹਾਂ ਇਹ ਕਹਿੰਦਾ ਆ ਵੀ ਦੱਸੋ, ਇਹ ਹੈ ਬਾਰਬੀਕਿਊ ਚਿਕਨ, ਤੇ ਇਹ ਬਣ ਗਏ ਮਸ਼ਰੂਮ, ਹੋਰ ਵੀ ਕਾਫੀ ਕੁਛ ਹੈ। ਤੇ ਹਾਂਜੀ, ਮੈਨੂੰ ਬਹੁਤ ਹੀ ਵਧੀਆ ਲੱਗਿਆ ਇੱਥੇ ਆ ਕੇ, ਮਤਲਬ ਕਿ ਬਹੁਤ ਹੀ ਵਧੀਆ ਜਗ੍ਹਾ ਹੈ, ਯਕੀਨ ਮੰਨੋ ਸੱਚੀ ਹੀ ਕਾਫੀ ਜ਼ਿਆਦਾ ਸਕੂਨ ਹੈ ਇੱਥੇ। ਤੇ ਜਿਹੜਾ ਅਸੀਂ ਇਹ ਲੈ ਕੇ ਆਏ ਸਮਾਨ ਨਾਲ ਖਾਣ ਪੀਣ ਦਾ, ਮੈਂ ਸੋਚਿਆ ਨਹੀਂ ਤੇ ਕਿ ਇੱਥੇ ਅਸੀਂ ਬਣਾਉਣਾ ਹੈ। ਮੈਂ ਇਹੀ ਸੋਚਦਾ ਰਿਹਾ ਹੁਣ ਤੱਕ ਕਿ ਆਪਣਾ ਸਮਾਨ ਥੋੜ੍ਹਾ ਜਿਹਾ ਖਰੀਦ ਕੇ ਜਿੱਦਾਂ ਅਸੀਂ ਲੈ ਲੈਂਦੇ ਆ ਵੀ ਉੱਥੇ ਬੈਠ ਕੇ ਖਾਣਾ। ਇਹ ਤਾਂ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਜਦ ਇਹਨਾਂ ਨੇ ਸਿਲੰਡਰ ਵਗੈਰਾ ਕੱਢੇ ਆ ਕਾਰ ਦੇ ਵਿੱਚੋਂ, ਗੱਡੀ ਦੇ ਵਿੱਚੋਂ, ਤਾਂ ਫਿਰ ਪਤਾ ਲੱਗਿਆ ਕਿ ਇੱਥੇ ਸਾਰਾ ਕੁਛ ਇਹਦਾ ਇਰਾਦਾ ਵੀ ਇੱਥੇ ਪਹਿਲਾਂ ਬਣਾਉਂਗੇ, ਫਿਰ ਖਾ ਖੂ ਕੇ ਮਜ਼ੇ ਨਾਲ। ਲੱਗਦਾ ਹੋਰ ਅਸੀਂ 2-2.5 ਘੰਟੇ ਰੁਕਣਾ ਇੱਥੇ। ਹਾਂ, ਸੀਟ ਮਿਲ ਗਈ, ਹੋਰ ਵਧੀਆ ਹੋ ਗਿਆ ਹੈ।
और किसको चाहिए?
ਤੇ ਹੁਣ ਅਸੀਂ ਥੋੜ੍ਹੀ ਜਿਹੀ ਕਰ ਲਈਏ ਤਿਆਰੀ ਖਾਣ ਦੀ।
Dobro.
Dobar, dobar.
Puno dobar.
ਪਿੱਛੋਂ ਮਾਰੋ ਖਤੀ।
ਹਾਂ ਵੀ ਕਰੀਆਂ ਵਾ।
ਮਿਰਚਾਂ ਵਾਧੂ।
Širi, širi, bujrum, žolto. Paprika. Da.
ਉਹ ਚਲੋ ਹੁਣ ਕਿਹੜਾ ਗੱਲਬਾਤ ਟੈਂਗ ਲੱਗਦੀ ਹੈ।
ਪਿਪਲੀਕਾ,
Kako? Paprika.
Paprika, paprika.
Bor? Da, bor. Market.
ਥੋੜੀ ਜਿਹੀ ਵੀਡੀਓ ਵੀ। ਵੋਟਰ ਭਾਜੀ ਤੇ ਇਹ
ਸਨਤ ਪਾਜੀ।
ਸੈਨਦ ਭਾਜੀ ਇਹਨਾਂ ਦੇ, ਹਾਂ ਅਫਜ਼ਲ ਤੇ ਹਾਂ ਇਹ ਪੁਰਾਣੇ ਵਾਲਾ ਹੀ ਹੈ।
ਉਹ ਅਫਜ਼ਲ ਪਾਜੀ। अब मैं वही हूँ, पुराना वाला।
ਠੀਕ ਹੈ ਜੀ, ਸਾਨੂੰ ਕਾਫੀ ਜ਼ਿਆਦਾ ਵਧੀਆ ਲੱਗਿਆ ਇੱਥੇ ਆ ਕੇ ਤੇ ਹੁਣ ਅਸੀਂ ਚੱਲੇ ਵਾਪਸ। ਕੋਸ਼ਿਸ਼ ਕਰਾਂਗੇ ਕਿ ਫਿਰ ਇੱਥੇ ਆਈਏ ਕਦੇ। ਠੀਕ ਹੈ। ਹਾਏ ਹਾਏ ਕਰਤੀ ਤੁਸੀਂ।
ਹਾਏ ਹਾਏ।
ਅਰੇ ਇਸਕੋ ਵੀ ਕਰਤੀ ਤੁਸੀਂ।
Imao moj njegove žene otac i od moje majke otac, ne, samo, od njegove žene otac. Aha, okej. Od njegove žene otac i moja majka su rođeni brat i sestra.
ਤੁਸੀਂ ਹੁਣ ਦੇਖ ਲਿਆ ਅਸੀਂ ਗੱਲ ਕਿੱਦਾਂ ਕਰਦੇ, ਨਾ ਇਹਨਾਂ ਨੂੰ ਸਾਡੀ ਭਾਸ਼ਾ ਸਮਝ ਆਉਂਦੀ ਤੇ ਨਾ ਇਹਨਾਂ ਨੂੰ ਸਾਡੀ ਆਉਂਦੀ।
Da, da, da.
ਗੂਗਲ Translation ਹੈ, ਉਹਦੇ ਨਾਲ ਗੱਲ ਕਰਦੇ ਜਿਹੜੀ ਵੀ ਕਰਨੀ, ਬਹੁਤ ਵਧੀਆ ਲੱਗਦਾ ਗੱਲ ਕਰਕੇ ਇੱਦਾਂ ਵੀ।
Dobar, dobar.
ਦੇਖੋ ਗੱਲ ਸਮਝ ਆਉਣੀ ਚਾਹੀਦੀ ਕੁਛ ਵੀ ਹੈ, ਬਾਕੀ ਤਾਂ ਵੈਸੇ ਬਹੁਤੀ ਲੋੜ ਨਹੀਂ ਪੈਂਦੀ ਗੱਲ ਕਰਨ ਦੀ। ਜਿਹੜਾ ਇਨਸਾਨ ਹੈ ਉਹ ਦੂਜੇ ਇਨਸਾਨ ਦੀ ਫੀਲਿੰਗ ਸਮਝਦਾ ਹੁੰਦਾ। ਵੈਸੇ ਭਾਸ਼ਾ ਵੱਖਰੀ ਵੱਖਰੀ ਹੁੰਦੀ, ਬਾਕੀ ਦੇਖੋ ਸੋਚ ਸਾਰਿਆਂ ਦੀ ਇੱਕ ਹੀ ਹੁੰਦੀ।
Alhamdulillah. Hvala.
ਲੋਕ ਦੇਖਦੇ ਆ, ਜਦ ਮੇਰੇ ਵੱਲੋਂ ਕੋਈ ਦੇਖਣ ਲੱਗ ਪੈਂਦਾ, ਮੇਰਾ ਥੋੜ੍ਹਾ ਜਿਹਾ ਕੌਨਫੀਡੈਂਸ, ਥੋੜ੍ਹਾ ਨਹੀਂ ਬਹੁਤ ਜ਼ਿਆਦਾ ਕੌਨਫੀਡੈਂਸ ਮੇਰਾ ਡਾਊਨ ਹੋ ਜਾਂਦਾ। ਫਿਰ ਮੈਨੂੰ ਲੱਗਦਾ ਕਿ ਯਾਰ ਕੋਈ ਕਿਆ ਸੋਚਦਾ ਹੋਣਾ ਕਿ ਬੰਦਾ ਕਿਆ ਕਰੀ ਜਾਂਦਾ। ਵੈਸੇ ਤਾਂ ਸਾਰਿਆਂ ਨੂੰ ਪਤਾ ਕਿ ਅੱਜ ਕੱਲ੍ਹ ਵੀਡੀਓ ਇੱਦਾਂ ਬਣਾਉਂਦੇ ਆ, YouTube 'ਤੇ ਲੋਡ ਕਰਦੇ ਆ ਜਾਂ ਕਿਤੇ ਵੀ ਜਿੱਥੇ ਵੀ ਕੋਈ ਬੰਦਾ ਜਾਂਦਾ, ਹਰ ਕਿਸੇ ਨੂੰ ਦੇਖੋ ਸ਼ੌਂਕ ਹੋ ਗਿਆ ਅੱਜ ਦੇ ਟਾਈਮ ਦੇ ਵਿੱਚ ਇਹ ਅਸੀਂ ਜਿੱਥੇ ਵੀ ਜਾਂਦੇ ਆ ਉਹਦੇ ਬਾਰੇ ਕੁਝ ਦੱਸਣ ਦੀ ਕੋਸ਼ਿਸ਼ ਕਰਦੇ। ਪਰ ਮੈਂ ਥੋੜ੍ਹਾ ਜਿਹਾ ਘਬਰਾ ਜਾਂਦਾ ਕਈ ਵਾਰੀ ਤੇ ਮੈਨੂੰ ਲੱਗਦਾ ਕਿ ਮੈਨੂੰ ਹੁਣ ਇਸ ਸਾਈਡ 'ਤੇ ਜਾਣਾ ਚਾਹੀਦਾ ਇਹ। ਹਾਂ, ਤੇ ਤੁਸੀਂ ਦੇਖੋ ਇੱਥੋਂ ਕਾਫੀ ਬੜੀ ਨਜ਼ਰ ਆਉਂਦੀ ਝੀਲ ਇਹ। ਜਿਹੜੀ ਸਾਈਡ 'ਤੇ ਅਸੀਂ ਪਹਿਲਾਂ ਬੈਠੇ ਰਹੇ ਉੱਧਰੋਂ ਐਡੀ ਬੜੀ ਨਜ਼ਰ ਨਹੀਂ ਆਈ ਇਹ। ਹੁਣ ਤੁਸੀਂ ਦੇਖੋ ਤੇ ਇਧਰੋਂ ਲੱਗਦਾ ਵੀ ਹਾਂ ਬਾਕੀ ਭਾਖੜੇ ਡੈਮ ਵਰਗਾ ਲੱਗੀ ਜਾਂਦਾ ਮੈਨੂੰ ਇਹ। ਭਾਖੜਾ ਤਾਂ ਚਲੋ ਬਹੁਤ ਬੜਾ ਡੈਮ ਹੈ ਭਾਖੜਾ, ਜਿੱਦਾਂ ਕਿ ਨੰਗਲ ਭਾਖੜਾ, ਮੈਂ ਨੰਗਲ ਦਾ ਏ, ਤੇ ਨੰਗਲ ਭਾਖੜਾ ਬਹੁਤ ਵਧੀਆ ਡੈਮ ਹੈ। ਉਹ ਉੱਥੇ ਦੀ ਖੂਬਸੂਰਤੀ ਦਾ ਨਜ਼ਾਰਾ ਹੀ ਕੁਛ ਵੱਖਰਾ ਹੈ। ਘੱਟ ਇਹ ਵੀ ਨਹੀਂ ਹੈ ਇੱਥੇ ਵੀ, ਮੈਂ ਇਹ ਨਹੀਂ ਕਹਿ ਸਕਦਾ ਕਿ ਇਹ ਜਗ੍ਹਾ ਜ਼ਿਆਦਾ ਉਨੀ ਸੋਹਣੀ ਨਹੀਂ ਹੈਗੀ ਜਿੰਨਾ ਮੈਂ ਸੁਣਿਆ ਇਹਦੇ ਬਾਰੇ। ਤੇ ਦੇਖੋ ਬਹੁਤ ਵਧੀਆ। ਬਾਕੀ ਤੁਹਾਨੂੰ ਚੰਗਾ ਲੱਗਣਾ ਚਾਹੀਦਾ, ਜਿੱਥੇ ਵੀ ਅਸੀਂ ਜਾਈਏ ਸਾਨੂੰ ਇਹ ਹੋਣਾ ਚਾਹੀਦਾ ਕਿ ਅਸੀਂ ਕਿਤੇ ਗਏ ਆ ਪੈਸੇ ਖਰਚ ਕੇ ਜਾਂ ਕਿਤੇ ਵੀ, ਉੱਥੇ ਉਸ ਚੀਜ਼ ਨੂੰ ਇੰਜੋਏ ਕਰੋ ਫੁੱਲ। ਇੱਦਾਂ ਨਹੀਂ ਕਿ ਤੁਸੀਂ ਕਿਤੇ ਵਧੀਆ ਜਗ੍ਹਾ ਘੁੰਮਣ ਗਏ, ਉੱਥੇ ਵੀ ਟੈਨਸ਼ਨ ਦੇ ਵਿੱਚ ਰਹੇ, ਯਾਰ ਮੇਰਾ ਉਹ ਕੰਮ ਰਹਿ ਗਿਆ, ਮੈਂ ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਖੱਲੀ ਵੱਲੀ ਜੋ ਹੋਇਆ ਹੋਇਆ, ਜੋ ਨਹੀਂ ਹੋਇਆ ਉਹ ਵੀ ਛੱਡੋ, ਠੀਕ ਹੈ। ਜੇ ਜ਼ਿੰਦਗੀ ਦੇ ਇਹ ਪਲ ਹੈ, ਇਹ ਮੁੜ ਕੇ ਥੋੜ੍ਹੀ ਆਉਣੇ ਆ। ਬਾਰ-ਬਾਰ ਇਹੋ ਜਿਹੀ ਜ਼ਿੰਦਗੀ ਦੇ ਵਿੱਚ ਮੌਕੇ ਨਹੀਂ ਮਿਲਦੇ ਸਾਨੂੰ ਘੁੰਮਣ ਫਿਰਨ ਦੇ। ਜ਼ਿਆਦਾਤਰ ਜਿਹੜੇ ਆਮ ਲੋਕ ਹੁੰਦੇ ਸਾਡੇ ਵਰਗੇ, ਇਹਨਾਂ ਦੀ ਜ਼ਿੰਦਗੀ ਕੰਮ 'ਤੇ ਸ਼ੁਰੂ, ਕੰਮ 'ਤੇ ਖਤਮ ਹੋ ਜਾਂਦੀ ਹੈ। ਅਰਬਾਂ ਦੇ ਵਿੱਚ ਵੀ ਮੈਂ ਕਾਫੀ ਟਾਈਮ ਰਿਹਾ, ਉੱਥੇ ਵੀ ਬਸ ਇੱਕ ਗੱਲ ਬਾਈ, ਕੰਮ 'ਤੇ ਆਏ ਆ ਕੰਮ ਨੂੰ ਚੱਲੇ ਆ, ਕੰਮ 'ਤੇ ਆਏ ਕੰਮ ਨੂੰ ਚੱਲੇ, ਇੰਨੇ ਕੁ 'ਚ ਜ਼ਿੰਦਗੀ ਖਤਮ ਹੋ ਗਈ। ਤੇ ਦੇਖੋ ਸਾਹਮਣੇ ਕਿੱਦਾਂ ਫੋਟੋ ਖਿੱਚੀ ਜਾਂਦੇ, ਪੋਚ ਬਣਾਈ ਜਾਂਦੇ ਇੱਕ ਦੂਜੇ ਦੇ। ਸਾਰਿਆਂ ਨੂੰ ਚਾਅ ਚੜ੍ਹਿਆ ਕਿ ਮੇਰੀ ਫੋਟੋ ਖਿੱਚ, ਮੇਰੀ ਫੋਟੋ ਖਿੱਚ। ਤੇ ਮੈਂ ਹਾਲੇ ਤੱਕ ਨਾ ਕਿਸੇ ਦੀ ਫੋਟੋ ਖਿੱਚੀ, ਨਾ ਹੀ ਮੈਂ ਵੀਡੀਓ ਬਣਾਉਣ 'ਤੇ ਲੱਗਾ ਰਿਹਾ ਹੁਣ ਤੱਕ। ਤੇ ਮੈਨੂੰ ਲੱਗਦਾ ਕਿ ਇੱਕ ਵਾਰੀ ਮੈਨੂੰ ਫੇਰ ਸਮੁੰਦਰ ਦੇ ਕੰਢੇ ਜਾਣਾ ਚਾਹੀਦਾ। ਸਮੁੰਦਰ ਕਾਹਨੂੰ, ਇਹ ਝੀਲ ਆ ਬਾਈ, ਸਮੁੰਦਰ ਤਾਂ ਬਹੁਤ ਬੜਾ ਹੋ ਜਾਂਦਾ, ਇਹ ਛੋਟੀ ਜਿਹੀ ਝੀਲ ਹੈ ਇੱਕ। ਇਹ ਸੈਦਨ ਭਾਜੀ, ਇਹ ਵੀ ਬਸ ਇਹਨੂੰ ਵੀ ਬਹੁਤ ਜ਼ਿਆਦਾ ਚਾਅ ਹੈ ਘੁੰਮਣ ਫਿਰਨ ਦਾ, ਫੋਟੋਆਂ ਖਿਚਵਾਉਣ ਦਾ। ਇਹਨਾਂ ਪਤਾ ਨਹੀਂ ਕਿੰਨੀਆਂ ਫੋਟੋ ਖਿਚਵਾ ਲਈਆਂ ਹੁਣ ਤੱਕ। ਕੰਮ ਕਰਨਾ, ਜਾ ਕੇ ਸੌਣਾ ਤੇ
ਬਾਈ ਉਰੇ ਆਈ, ਸਾਡੀ ਵੀਡੀਓ ਬਣਾਈ ਆਪਾਂ ਪਿਆਂ ਦੀ।
Эй, Малкит, фото.
ਆ ਲੋ।
Фото.
ਸਾਰੇ ਬੰਦੇ ਆਕੜ ਜੇ ਗਏ, ਪਤਾ ਨਹੀਂ ਕਾਹਤੀ, ਲੱਗਦਾ ਕੁਛ ਗਲਤ ਚੀਜ਼ ਖਾ ਲਈ ਅਸੀਂ, ਲੱਗਦਾ ਕੁਛ ਗਲਤ ਖਾ ਹੋ ਗਿਆ ਇਹਨਾਂ ਤੇ। ਹੁਣ ਹੱਸ ਵੀ ਰਹੇ, ਪੈਗ ਵੀ ਨਹੀਂ ਲਾਇਆ ਇਹਨਾਂ ਨੇ ਤਾਂ, ਬਿਨਾਂ ਪੈਗ ਲਾਏ ਤੇ ਇਹੋ ਜਿਹੇ ਹਾਲ ਹੋ ਗਏ। ਜੇ ਪੈਗ ਲਾ ਲੈਂਦੇ ਤਾਂ ਇਹਨਾਂ ਦਾ ਕਿਆ ਹਾਲ ਹੋਣਾ ਤਾਂ, ਮੈਨੂੰ ਇਹਦੇ ਬਾਰੇ ਸਮਝ ਨਹੀਂ ਆ ਰਿਹਾ। ਤੇ ਆਹ ਦੇਖੋ ਤੁਸੀਂ ਕਿੱਦਾਂ ਕੱਟਿਆ ਵਾਂਗੂ, ਜਿੱਦਾਂ ਝੋਟੇ ਨੂੰ ਕਰੰਟ ਲੱਗਿਆ ਹੁੰਦਾ, ਹੱਥ ਵੀ ਉੱਪਰੋਂ ਚੱਕ ਲਏ।
ਕਿਹਨੇ ਕੱਢੀ ਬਾਹਰ?
ਹਾਂਜੀ, ਤੇ ਹੁਣ ਅਸੀਂ ਬੈਠ ਗਏ ਗੱਡੀ 'ਚ ਵਾਪਸ ਜਾਣ ਦੇ ਲਈ। ਹੁਣ ਸਿੱਧੇ ਲੱਗਦਾ ਰੂਮ 'ਤੇ ਜਾਓਗੇ ਜਾਂ ਹੋਰ ਵੀ ਕਿਤੇ ਰੁਕ ਸਕਦੇ ਆ, ਇਹਦੇ ਬਾਰੇ ਤੁਹਾਨੂੰ ਦੱਸਾਂਗੇ।
ਇਹਨੇ ਕਿਹਨੇ ਕੱਢੀ ਇਹਨਾਂ ਨੇ?
ਅਗਲਾ ਸਾਡਾ ਸਟੇਸ਼ਨ ਕਿਹੜਾ ਹੋਣਾ, ਅਸੀਂ ਕਿੱਥੇ ਰੁਕਣਾ, ਠੀਕ ਹੈ।
ਆ ਜਾ ਕੇ 7 ਲੱਖ।
ਅਸੀਂ ਘੁੰਮਦੇ ਘੁੰਮਦੇ ਇੱਕ ਹੋਰ ਜਗ੍ਹਾ ਆ ਗਏ, ਕਾਫੀ ਰਾਤ ਹੋ ਗਈ ਸਾਨੂੰ। ਤੇ ਇਹ ਕਹਿੰਦਾ ਵੀ ਇੱਥੇ ਜ਼ਰੂਰ ਜਾਣਾ ਅਸੀਂ। ਇਹਨੇ ਸਾਨੂੰ ਤਿੰਨ ਜਗ੍ਹਾ ਇਹੋ ਜਿਹੇ ਪਾਣੀ ਦੱਸੇ ਤੇ ਇਹ ਸਾਹਮਣੇ ਲਿਖਿਆ ਕਿ ਇੱਥੇ ਪਾਣੀ ਪੀਣ ਨਾਲ ਲਗਭਗ 30 ਰੋਗ ਤੁਹਾਡੇ, 30 ਤਰ੍ਹਾਂ ਦੀ ਜਿਹੜੀ ਬਿਮਾਰੀਆਂ ਉਹ ਖਤਮ ਹੋ ਜਾਣੀਆਂ, ਠੀਕ ਹੋ ਜਾਣੀਆਂ, ਮਤਲਬ ਖਤਮ ਨਹੀਂ ਹੋਣੀਆਂ ਤਾਂ ਠੀਕ ਜ਼ਰੂਰ ਹੋ ਜਾਊਗੀਆਂ। ਅਸੀਂ ਪਹਿਲਾਂ ਗਏ ਬੈਕ ਸਾਈਡ ਤੇ, ਉੱਥੇ ਵੀ ਇਸ ਤਰ੍ਹਾਂ ਪਾਣੀ ਨਿਕਲਦਾ, ਉਹ ਗਰਮ ਪਾਣੀ ਹੈ ਥੋੜ੍ਹਾ ਜਿਹਾ, ਉਹ ਇਕੱਲਾ ਪੀਣ ਵਾਸਤੇ ਆ। ਤੇ ਉਹਦੇ ਬਾਅਦ ਜਿਹੜਾ ਦੂਜਾ ਪਾਣੀ, ਉੱਥੇ ਇਕੱਲੇ ਅਸੀਂ ਮੂੰਹ ਧੋਤਾ ਜਾਂ ਫਿਰ ਅੱਖਾਂ ਦੀ ਰੋਸ਼ਨੀ ਕਹਿੰਦੇ ਠੀਕ ਹੋ ਜਾਂਦੀ ਹੈ ਉਹਦੇ ਨਾਲ। ਤੇ ਜਿਹੜੇ ਇਹ ਪਾਣੀ ਨਿਕਲ ਰਿਹਾ, ਇਹਦੇ ਨਾਲ ਇਹਨਾਂ ਨੇ ਲਿਖਿਆ ਹੈ ਕਿ ਇੱਥੇ ਤੁਹਾਡੇ 30 ਤਰ੍ਹਾਂ ਦੇ ਰੋਗ ਬਿਮਾਰੀਆਂ ਤੁਹਾਡੀਆਂ ਠੀਕ ਹੋ ਸਕਦੀਆਂ।
इधर के भाषा में लिखा है।
ਤੇ ਠੀਕ ਹੈ, ਹੁਣ ਮੈਂ ਉਹ
Very nice.
ਪੀਣਾ ਇਹ
हाँ,
ਤੇ ਮੇਰੇ ਥੋੜੇ ਰੋਗ ਖਤਮ ਹੋ ਜਾਣੇ, ਕਿਉਂਕਿ ਮੈਨੂੰ ਪਤਾ ਨਹੀਂ ਕਿੰਨੇ ਕੁ ਰੋਗ ਲੱਗੇ ਹੋਏ ਆ, ਇਹ ਤਾਂ ਮੈਨੂੰ ਵੀ ਨਹੀਂ ਪਤਾ।
नहीं, खत्म हो गया है रोग, समझ लो कि रोग खत्म हो गया। रोग को बदल डालो अभी से।
नसों के लिए पानी।
हाँ।
ਥੋੜਾ ਜਿਹਾ ਪਾਣੀ ਗਰਮ ਹੈ, ਕੋਸਾ ਕੋਸਾ ਕਹਿ ਸਕਦੇ ਇਹਨੂੰ, ਤੇ ਕਾਫੀ ਜ਼ਿਆਦਾ ਟੇਸਟ ਵਧੀਆ ਇਹਦਾ।
उम्मीद करते हैं
ਉਮੀਦ ਕਰਦੇ ਹਾਂ ਕਿ ਸਾਰੇ ਜਿੰਨੇ ਸਾਡੇ ਬੰਦੇ ਆਏ ਆ, ਸਾਰਿਆਂ ਦੇ ਰੋਗ ਠੀਕ ਹੋ ਗਏ ਹੋਣੇ ਆ, ਤੇ ਜਿਹਦੇ ਰੋਗ ਨਹੀਂ ਠੀਕ ਹੋਏ ਉਹਦੇ ਮੈਂ ਰੋਗ ਠੀਕ ਕਰ ਦਾਂਗਾ ਸਵੇਰੇ ਆਪੇ।
सारा ठीक हो जान।
ਹਵਾਲਾ ਮਨੋਗੋ, ਹਵਾਲਾ ਮਨੋਗੋ,
Alright. Alright, thank you. Alright.
हवाला brother.
Alright, Thank you.
Thank you.
Thank you. Ciao.
Bye bye.
Bye.
ਤੇ ਹੁਣ ਜਿੱਦਾਂ ਕਿ ਸਾਨੂੰ ਜਿਹੜੇ ਸਾਡੇ ਦੋਸਤ ਹੈ ਉਹ ਸਾਨੂੰ ਇੱਥੇ ਲਾ ਗਏ, ਹੁਣ ਅਸੀਂ ਬਿਲਕੁਲ ਆਪਣੇ ਰੂਮ ਦੇ ਕੋਲ ਪੁੱਜ ਗਏ ਆ ਕੇ, ਤੇ ਹੁਣ ਚੱਲਦੇ ਹਾਂ ਰੂਮ ਵੱਲ। ਜ਼ਿਆਦਾ ਮੈਂ ਪੁੱਜ ਗਿਆ ਆਪਣੇ ਰੂਮ ਦੇ ਵਿੱਚ, ਤੇ ਕਾਫੀ ਟਾਈਮ ਲੱਗ ਗਿਆ ਸਾਨੂੰ, ਲਗਭਗ 4-5 ਘੰਟੇ ਘੁੰਮੇ ਅਸੀਂ ਅੱਜ। ਤੇ ਦੇਖਿਆ ਜੇ ਤੁਸੀਂ ਸਾਰਾ ਬਲੌਗ ਇਹ, ਜੇ ਤੁਹਾਨੂੰ ਥੋੜਾ ਜਿਹਾ ਵੀ ਚੰਗਾ ਲੱਗਿਆ ਹੋਇਆ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਕੁਛ ਖਰਚ ਨਹੀਂ ਆਉਣਾ ਸਬਸਕ੍ਰਾਈਬ ਕਰਨ ਨੂੰ, ਤੇ ਮੇਰਾ ਥੋੜ੍ਹਾ ਜਿਹਾ ਹੌਸਲਾ ਵੱਧ ਜਾਣਾ ਜੀ। ਠੀਕ ਹੈ, ਧੰਨਵਾਦ, ਤੇ ਮਿਲਾਂਗੇ ਅਗਲੀ ਕਿਸੇ ਵੀਡੀਓ ਦੇ ਵਿੱਚ। ਜਦ ਤੱਕ ਲਈ ਸਤਿ ਸ੍ਰੀ ਅਕਾਲ।